ਜਿਹੜਾ ਆਪਾਂ ਅੰਦੋਲਨ ਹਰਿਆਣੇ ਦੇ ਬਾਰਡਰਾਂ ਤੇ ਲੜ ਰਹੇ ਹਾਂ, ਕੇ ਐਮ ਐਮ ਕਿਸਾਨ ਮਜ਼ਦੂਰ ਮੋਰਚਾ ਤੇ ਐਸ ਕੇ ਐਮ ਗੈਰ ਰਾਜਨੀਤਿਕ, ਦੋਵਾਂ ਜਿਹੜਾ ਮੋਰਚਿਆਂ ਦਾ ਇਹ ਐਲਾਨ ਕੀਤਾ ਅੰਦੋਲਨ ਆ। ਅੱਜ ਇਹ ਰੇਲ ਰੋਕੋ ਆ ਔਰ ਪੂਰੇ ਦੇਸ਼ ਦੇ ਵਿੱਚ ਅੱਜ ਦਾ ਰੇਲ ਰੋਕੋ ਅੰਦੋਲਨ ਚੱਲਣਾ ਵਾ। ਔਰ ਜਿਹੜੇ ਇਹ ਗੱਲਾਂ ਕਰਦੇ ਆ ਵੀ ਇਹ ਅੰਦੋਲਨ ਜਿਵੇਂ ਕੇਂਦਰ ਸਰਕਾਰ ਆ, ਜਿਹੜੇ ਉਹਦੇ ਗਾਹਾਂ ਸਮਰਥਕ ਨੇ, ਜਿਹੜੇ ਭਾਜਪਾ ਨੂੰ ਵੱਧਦਾ ਫੁੱਲਦਾ ਦੇਖਣਾ ਚਾਹੁੰਦੇ ਆ, ਉਹ ਇਹ ਪ੍ਰਚਾਰ ਤੇ ਲੱਗੇ ਹੋਏ ਆ ਵੀ ਇਹ ਪੰਜਾਬ ਦਾ ਅੰਦੋਲਨ ਆ। ਉਹ ਮਤਲਬ ਲੱਗੇ ਹੋਏ ਆ ਵੀ ਇਹਨਾਂ ਨਾਲ ਜਥੇਬੰਦੀਆਂ ਤੇ ਹੈਗੀਆਂ ਜੀ ਛੋਟੀਆਂ ਜਥੇਬੰਦੀਆਂ ਨੇ। ਤੋ ਅੱਜ ਦਾ ਰੇਲ ਰੋਕੋ ਅੰਦੋਲਨ ਸਰਕਾਰ ਦੇ ਜਿਹੜੇ ਸਾਰੇ ਨੈਰੇਟਿਵ ਆ ਤੋੜ ਦੂਗਾ। ਔਰ ਜਿਵੇਂ ਅਸੀਂ ਦੇਖਿਆ ਕੱਲ੍ਹ ਹਰਿਆਣੇ ਦੇ ਵਿੱਚ ਛਾਪੇਮਾਰੀ ਸਰਕਾਰ ਕਰ ਰਹੀ ਹੈ, ਸਰਕਾਰ ਨੇ ਤਾਂ ਟਿੱਲ ਲਾਉਣੀ ਸ਼ੁਰੂ ਕਰ ਦਿੱਤੀ ਆ, ਪੂਰਾ ਜ਼ੋਰ ਲੱਗ ਰਿਹਾ ਵੀ ਅਸੀਂ ਜਿਹੜਾ ਵਾ ਇਸ ਅੰਦੋਲਨ ਨੂੰ ਕਿਵੇਂ ਰੋਕਣਾ ਵਾ, ਕਿਵੇਂ ਜਿਹੜਾ ਵਾ ਇਹਨੂੰ ਠੱਲਣਾ ਵਾ। ਫਿਰ ਵੀ ਵਿਆਪਕ ਪੱਧਰ ਤੇ ਲੋਕਾਂ ਦਾ ਹੁੰਗਾਰਾ ਤੁਸੀਂ ਦੇਖੋਗੇ। ਪੰਜਾਬ ਦੇ ਬਾਈ ਜ਼ਿਲ੍ਹਿਆਂ ਵਿੱਚ ਹਰੇਕ ਥਾਂ ਤੇ ਇੱਕ ਤੋਂ ਵੱਧ ਥਾਵਾਂ ਤੇ ਅੱਜ ਦਾ ਜਿਹੜਾ ਰੇਲ ਰੋਕੋ ਚੱਲੂਗਾ। ਸੋ ਪੰਜਾਬੀਆਂ ਨੂੰ ਬੇਨਤੀ ਆ, ਚਾਹੇ ਉਹ ਮੁਲਾਜ਼ਮ ਨੇ, ਕਿਸੇ ਵੀ ਕਿਸਮ ਦੇ ਮੁਲਾਜ਼ਮ ਨੇ, ਇਹ ਤੋਂ ਗਾਹਾਂ ਜਿੰਨੇ ਸਾਡੇ ਬਾਈ ਟਰਾਂਸਪੋਰਟਰ ਆ, ਅੱਜ ਵਕੀਲ ਭਾਈਚਾਰੇ ਨੂੰ ਵੀ ਛੁੱਟੀ ਹੋਣੀ ਆ, ਜਿਹੜੇ ਸਾਡੇ ਛੋਟੇ ਦੁਕਾਨਦਾਰ ਆ, ਜਿੰਨੇ ਵੀ ਹੈਗੇ ਆ ਛੋਟੇ ਦੁਕਾਨਾਂ ਵਾਲੇ, ਅੱਜ ਐਤਵਾਰ ਜਿਹੜਾ ਵਾ ਹੈਗਾ ਵਾ, ਉਹ ਵੀ ਵਿੱਚੋਂ ਸਮਾਂ ਕੱਢਣ, ਕਿਉਂਕਿ ਇਹ ਇਕੱਲਾ ਕਿਸਾਨਾਂ ਜਾਂ ਮਜ਼ਦੂਰਾਂ ਦਾ ਇਸ਼ੂ ਨਹੀਂ ਹੈਗਾ। ਇਹ ਸਵਾਲ ਇਸ ਦੇਸ਼ ਦੇ ਅਰਥਚਾਰੇ ਦਾ, ਇਹ ਪੰਜਾਬ ਖੇਤੀ ਆਧਾਰਿਤ ਸੂਬਾ ਵਾ ਔਰ ਇਹਨੂੰ ਬਚਾਉਣਾ ਖੇਤੀ ਨੂੰ ਬਹੁਤ ਜ਼ਰੂਰੀ ਹੈਗਾ। ਚਾਹੇ ਟੈਕਸੀ ਡਰਾਈਵਰ ਹੈਗੇ ਨੇ ਸਾਡੇ, ਉਹਨਾਂ ਨੂੰ ਵੀ ਸਾਡੀ ਬੇਨਤੀ ਹੈਗੀ ਆ, ਜਿੰਨੇ ਸਟੂਡੈਂਟਸ ਨੇ ਕਾਲਜਾਂ ਯੂਨੀਵਰਸਿਟੀਆਂ ਦੇ, ਸਾਰਿਆਂ ਨੂੰ ਅੱਜ ਛੁੱਟੀ ਹੋ ਸਕਦੀ ਆ। ਔਰ ਇਹ ਤੋਂ ਗਾਹਾਂ ਜਿੰਨੀਆਂ ਵੀ ਸਾਡੀਆਂ ਮਾਤਾਵਾਂ ਭੈਣਾਂ ਨੇ, ਨੌਜਵਾਨ ਨੇ, ਕਿਸਾਨ ਨੇ, ਮਜ਼ਦੂਰ ਨੇ, ਹਰ ਤਬਕੇ ਨੂੰ ਅਸੀਂ ਪੂਰੀ ਪੰਜਾਬ ਦੀ ਸਿਵਲ ਸੁਸਾਇਟੀ ਨੂੰ ਇਸ ਅੰਦੋਲਨ ਦੇ ਵਿੱਚ ਆਪ ਦੀ ਹਾਜ਼ਰੀ ਲਵਾਉਣ ਦੀ ਬੇਨਤੀ ਕਰਦੇ ਹਾਂ। ਔਰ ਚਾਰ ਘੰਟੇ ਵਾਸਤੇ ਜਿਹੜੇ ਅੱਜ ਰੇਲਾਂ ਤੇ ਜਾ ਰਹੇ ਨੇ, ਬਾਰਾਂ ਤੋਂ ਚਾਰ ਵਜੇ ਤੱਕ ਰੇਲਾਂ ਵੱਲ ਨੂੰ ਨਾ ਨਿਕਲਿਆ ਜਾਵੇ। ਔਰ ਲਗਭਗ ਇਹ ਅੰਦੋਲਨ ਤੋਂ ਬਾਅਦ ਫਿਰ ਅਗਲੇ ਅੰਦੋਲਨਾਂ ਦੇ ਤੁਹਾਡੇ ਸਾਹਮਣੇ ਚੀਜ਼ਾਂ ਵੀ ਆਉਣਗੀਆਂ।
ਸੋ ਜਿਵੇਂ ਕੱਲ੍ਹ ਪਿਊਸ਼ ਗੋਇਲ ਜੀ ਦਾ ਬਿਆਨ ਆ ਗਿਆ ਵੀ ਅਸੀਂ ਤਾਂ ਬਾਈ ਮੰਗਾਂ ਮੰਨਣ ਨੂੰ ਤਿਆਰ ਆ। ਬਾਈ ਜੇ ਤੁਸੀਂ ਮੰਗਾਂ ਮੰਨਣ ਨੂੰ ਤਿਆਰ ਜੇ ਤਾਂ ਅਸੀਂ ਵੀ ਅੰਦੋਲਨ ਜਿਹੜਾ ਵਾ ਉਹ ਕੋ ਅਣਖ ਲਈ ਸੜਕਾਂ ਤੇ ਬਹਿਣ ਨਹੀਂ ਕਰਦੇ ਹੈਗੇ। ਪਰ ਜਿਹੜੀ ਤੁਸੀਂ ਸ਼ਰਤ ਰੱਖੀ ਹੋਈ ਆ ਵੀ ਅਸੀਂ ਜਿਹੜਾ ਵਾ ਉਹ ਕੰਟੈਕਟ ਬੇਸ ਖੇਤੀ ਤੇ ਤੁਹਾਨੂੰ ਖਿੱਚ ਕੇ ਲਿਆਉਣਾ ਵਾ, ਇਹ ਤੁਹਾਡੀ ਸ਼ਰਤ ਠੀਕ ਨਹੀਂ ਹੈ। ਜਿਹੜਾ ਤੁਸੀਂ ਕਹਿੰਦੇ ਹੋ ਵੀ ਝੋਨਾ ਛੱਡੋ, ਬਿਲਕੁਲ ਬਾਈ ਤੁਸੀਂ ਐਮਐਸਪੀ ਲੀਗਲ ਗਰੰਟੀ ਕਾਨੂੰਨ ਬਣਾ ਦਿਓ। ਜਿਹੜੀ ਤੁਸੀਂ ਫਸਲ ਦਾ ਭਾਅ ਤੈਅ ਕਰ ਰਹੇ ਜੇ, ਸਾਡਾ ਸਪਸ਼ਟ ਜਿਹਾ ਮੰਨਣਾ ਵੀ ਉਹਦੇ ਤੋਂ ਹੇਠਾਂ ਜਿਹੜਾ ਵਾ ਫਸਲਾਂ ਵਿਕਦੀਆਂ ਹੈਗੀਆਂ ਵਾ ਔਰ ਉਹ ਉਹ 'ਤੇ ਗਰੰਟੀ ਦਿਓ। ਪਰ ਤੁਸੀਂ ਇਹ ਕਹਿ ਰਹੇ ਜੇ ਵੀ ਤੁਹਾਨੂੰ ਕੰਟੈਕਟ ਬੇਸ ਖੇਤੀ ਦੇਣੀ ਆ ਤੇ ਜਿਹੜਾ ਵਾ ਉਹ ਭਾਅ ਨਹੀਂ ਦੇਣੇ ਹੈਗੇ ਜਿਵੇਂ ਸਾਡੇ ਬਣਦੇ ਹੈਗੇ ਆ। ਤਾਂ ਬਾਈ ਇਹ ਇਹ ਫੈਸਲਾ ਕਿਸੇ ਨੂੰ ਵੀ ਦੇਸ਼ ਭਰ 'ਚ ਮਨਜ਼ੂਰ ਨਹੀਂ ਹੋਊਗੀ। ਤੁਸੀਂ ਲੀਗਲ ਗਰੰਟੀ ਕਾਨੂੰਨ ਪਾਸ ਕਰੋ। ਪੰਜਾਬ ਦਾ, ਦੇਸ਼ ਦਾ ਕਿਸਾਨ, ਪੰਜਾਬ ਹਰਿਆਣੇ ਵਾਲੇ ਜਿਨ੍ਹਾਂ ਦਾ ਹੇਠਾਂ ਧਰਤੀ ਹੇਠਲਾ ਪਾਣੀ ਘਟ ਗਿਆ, ਉਹ ਦੋ ਰੁਪਈਏ ਘੱਟ ਵੀ ਕਮਾ ਲੈਣਗੇ, ਪਰ ਉਹਨਾਂ ਨੂੰ ਦਾਲਾਂ ਮੰਡੀ ਵਿੱਚ ਵਿਕਣ ਦੀ ਗਰੰਟੀ ਹੋਵੇ, ਉਹਨਾਂ ਨੂੰ ਤੇਲ ਬੀਜ ਮੰਡੀ ਵਿੱਚ ਵਿਕਣ ਦੀ ਗਰੰਟੀ ਹੋਵੇ, ਉਹਨਾਂ ਨੂੰ ਮੱਕੀ ਹੋਰ ਫਸਲਾਂ ਵਿਕਣ ਦੀ ਗਰੰਟੀ ਹੋਵੇ। ਸਾਡਾ ਤਾਂ ਗੰਨੇ ਹੇਠ ਹੀ ਰਕਬਾ ਬਹੁਤ ਸਾਰਾ ਚਲਿਆ ਜਾਣਾ। ਗੰਨੇ ਚੋਂ ਕਿਉਂ ਲੋਕ ਨਿਕਲ ਰਹੇ ਨੇ? ਤੁਸੀਂ ਸਮੇਂ ਸਿਰ ਪੇਮੈਂਟ ਨਹੀਂ ਕਰਦੇ ਹੈਗੇ ਔਰ ਗੰਨੇ ਦਾ ਸਹੀ ਰੇਟ ਨਹੀਂ ਦਿੰਦੇ ਹੈਗੇ। ਨਰਮੇ ਕਪਾਹ ਚੋਂ ਲੋਕ ਕਿਉਂ ਬਾਹਰ ਆ ਗਏ? ਜਿਵੇਂ ਤੁਸੀਂ ਜਿਹੜੇ ਉੱਥੇ ਹਾਈਬ੍ਰਿਡ ਬੀ ਲਿਆਂਦੇ ਔਰ ਤੁਹਾਡੀਆਂ ਖੋਜਾਂ ਕਰਕੇ ਜਿਵੇਂ ਅਮਰੀਕਨ ਸੁੰਡੀ ਮਰੀ ਨਹੀਂ, ਹੁਣ ਗਾਹਾਂ ਬਹੁਤ ਸਾਰੇ ਲੋਕ ਫਿਰ ਨਰਮੇ ਕਪਾਹ ਤੋਂ ਬਾਹਰ ਆ ਗਏ। ਜਿਹੜੀ ਐਲਾਨ ਕੀਤੀ ਭਾਅ ਸੀਗਾ ਉਹ ਤੋਂ ਹੇਠਾਂ ਤੁਸੀਂ ਖਰੀਦਣ ਲੱਗ ਪਏ। ਤੋ ਇਸ ਕਰਕੇ ਇਹ ਸਮੱਸਿਆਵਾਂ ਸਾਨੂੰ ਆਈਆਂ। ਇਸ ਕਰਕੇ ਬਾਈ ਜੇ ਤੁਹਾਡੀ ਸਰਕਾਰ ਸਾਡੇ ਪੰਜਾਬ ਦੇ ਵਿੱਚ ਸੂਰਜਮੁਖੀ ਆ, ਜਿਹਨੂੰ ਪੀਲਾ ਇਨਕਲਾਬ ਕਹਿੰਦੇ ਸੀ, ਬਹੁਤ ਵੱਡੇ ਪੱਧਰ ਤੇ ਲੱਗਾ, ਉਹ ਚੋਂ ਹਟ ਕਿਉਂ ਗਏ ਲੋਕ? ਕੀ ਕਾਰਨ ਬਣ ਗਿਆ ਵੀ ਕਿਉਂ ਹਟ ਗਏ ਲੋਕ? ਇਸ ਕਰਕੇ ਹਟ ਗਏ ਕਿ ਤੁਸੀਂ ਉਹਦਾ ਸਹੀ ਵਾਜਬ ਰੇਟ ਨਹੀਂ ਦਿੱਤਾ ਹੈਗਾ, ਇਸ ਕਰਕੇ ਲੋਕ ਜਿਹੜੇ ਆ ਉਹ ਹਟ ਗਏ। ਤੋ ਇਸ ਕਰਕੇ ਤੁਹਾਡਾ ਤੁਸੀਂ ਜਿਹੜੀਆਂ ਗੱਲਾਂ ਕਰਦੇ ਜੇ, ਜਦੋਂ ਹਰਾ ਇਨਕਲਾਬ ਤੁਸੀਂ ਲੈ ਕੇ ਆਂਦਾ ਵਾ, ਜਦੋਂ ਲਾਲ ਬਹਾਦਰ ਸ਼ਾਸਤਰੀ ਨੇ ਜੈ ਜਵਾਨ ਜੈ ਕਿਸਾਨ ਦਾ ਨਾਅਰਾ ਮਾਰਿਆ, ਅਸੀਂ ਉਦੋਂ ਪਹਿਲੋਂ ਵਿਭਿੰਨਤਾ ਵਾਲੀ ਖੇਤੀ ਕਰਦੇ ਸੀ। ਸਾਡੇ ਬਈ ਸਾਰਾ ਕੁਝ ਹੁੰਦਾ ਸੀਗਾ। ਕੋ ਤੁਸੀਂ ਸਾਨੂੰ ਕਣਕ ਤੇ ਝੋਨੇ ਵੱਲ ਲੈ ਕੇ ਗਏ ਜੇ, ਕਿਉਂ? ਕਿਉਂਕਿ ਦੇਸ਼ ਦਾ ਅੰਨ ਭੰਡਾਰ ਖਾਲੀ ਸੀਗਾ। ਤੁਹਾਨੂੰ ਵਿਦੇਸ਼ਾਂ ਦੇ ਵਿੱਚੋਂ ਫਸਲਾਂ ਜਿਹੜੀਆਂ ਮੰਗਾਉਣੀਆਂ ਪੈਂਦੀਆਂ ਸੀਗੀਆਂ। ਤੁਸੀਂ ਸਾਨੂੰ ਇੱਧਰ ਤੋਰਿਆ ਵਾ ਔਰ ਕਿਸਾਨ ਐਟੋਮੈਟਿਕ ਹੀ ਝੋਨੇ ਕਣਕ ਚੋਂ ਬਾਹਰ ਹੋ ਜਾਣੇ ਆ ਜੇ ਤੁਸੀਂ ਦੂਜੀਆਂ ਫਸਲਾਂ ਦਾ ਐਮਐਸਪੀ ਲੀਗਲ ਗਰੰਟੀ ਕਾਨੂੰਨ ਬਣਾ ਦਿਓ ਔਰ ਜੇ ਤੁਸੀਂ ਸੀ ਟੂ ਫਿਫਟੀ ਦੇ ਅਨੁਸਾਰ ਫਸਲਾਂ ਦੇ ਭਾਅ ਦੇ ਦਿਓ ਤਾਂ ਇਹ ਖੇਤੀ ਸੰਕਟ ਹੱਲ ਹੋਊਗਾ। ਉਹਦੇ ਵਿੱਚ ਇੱਕ ਘੱਟੋ ਘੱਟ ਆਮਦਨ ਦਾ ਸੋਰਸ ਬਣ ਜੂਗਾ ਖੇਤੀ, ਵੀ ਇੰਨੀ ਨਿਸ਼ਚਿਤ ਆਮਦਨ ਹੋਊਗੀ ਔਰ ਫਿਰ ਖੇਤੀ ਦੇ ਵਿੱਚੋਂ ਲੋਕ ਬਾਹਰ ਨਿਕਲਣ ਦੀ ਬਜਾਏ ਖੇਤੀ ਵਿੱਚ ਹੋਰ ਆਉਣਗੇ। ਔਰ ਜਿੰਨੀ ਖੇਤੀ ਰੁਜ਼ਗਾਰ ਦੇ ਸਕਦੀ ਆ, ਓਨਾ ਕੋਈ ਰੁਜ਼ਗਾਰ ਨਹੀਂ ਦੇ ਸਕਦਾ। ਔਰ ਜਿਵੇਂ ਖੇਤ ਮਜ਼ਦੂਰ ਤੇ ਕਿਸਾਨ ਸਭ ਤੋਂ ਵੱਡੇ ਖਪਤਕਾਰ ਨੇ ਇਹ ਦੇਸ਼ ਦੇ। ਔਰ ਫਿਰ ਜਿਹੜਾ ਤੁਸੀਂ ਕਹਿੰਦੇ ਨਾ ਅਰਥਚਾਰਾ, ਬਾਜ਼ਾਰ, ਪੂਰੇ ਬਾਜ਼ਾਰ, ਉਹਨਾਂ ਵਿੱਚ ਖਰੀਦੋ ਫਰੋਖਤ ਬਾਜ਼ਾਰ ਔਰ ਸਾਡੀ ਜੀਡੀਪੀ ਬਹੁਤ ਵੱਡੇ ਤੇ ਵਿਆਪਕ ਪੱਧਰ ਤੇ ਬਾਈ ਵੱਧ ਜੂਗੀ। ਸੋ ਤੁਸੀਂ ਸਾਡਾ ਵਿਕਾਸ ਨਾ ਕਰਕੇ ਅਖੌਤੀ ਕਾਰਪੋਰੇਟ ਦਾ ਵਿਕਾਸ ਪਿਊਸ਼ ਗੋਇਲ ਜੀ ਕਰਨਾ ਚਾਹੁੰਦੇ ਹੋ। ਸੋ ਇਸ ਕਰਕੇ ਤੁਸੀਂ ਹੁਣ ਜਦੋਂ ਕਿਸਾਨਾਂ ਦੇ ਅੰਦੋਲਨ ਦਾ ਤੁਹਾਡੇ ਭਾਜਪਾ ਦੇ ਅੰਦਰ ਜਿਹੜੇ ਕਿਸਾਨ ਨੇ ਉਹ ਸਾਡੀਆਂ ਗੱਲਾਂ ਨਾਲ ਬਾਈ ਹੋ ਗਏ ਸਹਿਮਤ ਵੀ ਕਿਸਾਨਾਂ ਦੀ ਮੰਗ ਠੀਕ ਆ। ਤੁਹਾਡੇ ਆਰਐਸਐਸ ਦੇ ਅੰਦਰ ਜਿਹੜੇ ਕਿਸਾਨ ਤੇ ਖੇਤ ਮਜ਼ਦੂਰ ਨੇ ਉਹ ਸਾਡੇ ਨਾਲ ਹੋ ਰਹੇ ਸਹਿਮਤ। ਔਰ ਤੁਹਾਡਾ ਇਹ ਬਿਆਨ ਪੂਰੇ ਦੇਸ਼ ਦੇ ਵਿੱਚ ਇਸ ਕਰਕੇ ਆ ਗਿਆ ਵੀ ਤੁਸੀਂ ਲੋਕਾਂ ਨੂੰ ਵਿਖਾਲਣਾ ਚਾਹੁੰਦੇ ਹੋ ਵੀ ਤੁਸੀਂ ਬੜੇ ਸੱਚੇ ਸੁੱਚੇ ਜੇ, ਵੀ ਅਸੀਂ ਤਾਂ ਨਿਬੜਨ ਨੂੰ ਤਿਆਰ ਨੇ, ਕਿਸਾਨ ਨਹੀਂ ਨਿਬੜਨਾ ਚਾਹੁੰਦੇ। ਇਹ ਜਿਹੜੇ ਤੁਹਾਡੇ ਦੰਦ ਸੀ ਨਾ, ਇਹ ਦਿਖਾਲਣ ਵਾਲੇ ਸੀ, ਖਾਣ ਵਾਲੇ ਨਹੀਂ ਹੈ। ਜਿਹੜੇ ਖਾਣ ਵਾਲੇ ਆ ਉਹ ਹਰਿਆਣੇ ਦੇ ਬਾਰਡਰਾਂ ਤੇ ਰੱਖੇ ਹੋਏ ਆ। ਜਿਹੜੀ ਅਰਧ ਸੈਨਿਕ ਫੋਰਸ ਸਿੱਧੀਆਂ ਗੋਲੀਆਂ ਮਾਰ ਰਹੀ ਆ, ਇਹਦੇ ਬਾਰੇ ਤੁਸੀਂ ਇੱਕ ਸ਼ਬਦ ਤੱਕ ਨਹੀਂ ਬੋਲਿਆ। ਜਿਹੜੇ ਸਾਡੇ ਪੰਜ ਸੌ ਤੋਂ ਵੱਧ ਕਿਸਾਨ ਮਜ਼ਦੂਰ ਜ਼ਖਮੀ ਕੀਤੇ, ਉਹਦੇ ਬਾਰੇ ਤੁਸੀਂ ਸ਼ਬਦ ਨਹੀਂ ਬੋਲਿਆ। ਜਿਹੜੀ ਪਝੱਤਰ ਹਜ਼ਾਰ ਅਰਧ ਸੈਨਿਕ ਫੋਰਸ ਹਰਿਆਣੇ 'ਚ ਲਾਏ ਹੋਏ ਆ, ਤੁਸੀਂ ਉਹਦੇ ਬਾਰੇ ਨਹੀਂ ਬੋਲਿਆ ਵੀ ਉਹ ਤੁਹਾਡੇ ਦੰਦ ਕੀ ਕਰ ਰਹੇ ਆ। ਅਸੀਂ ਤਾਂ ਬਾਈ ਪੰਜਾਬ ਹਰਿਆਣੇ ਦੇ ਬਾਰਡਰਾਂ ਤੇ ਬਹਿ ਗਏ ਵੀ ਅਸੀਂ ਉਦੋਂ ਅੱਗੇ ਵਧਾਂਗੇ ਜਦੋਂ ਤੁਹਾਡੇ ਅੰਦਰ ਕਿਤੇ ਇਹ ਗੱਲ ਅੰਦਰੋਂ ਆ ਜਾਊਗੀ ਵੀ ਇਹ ਲੋਕਤੰਤਰਿਕ ਸਰਕਾਰ ਆ ਔਰ ਲੋਕਾਂ ਨੂੰ ਅੰਦੋਲਨ ਕਰਨ ਦਾ ਹੱਕ ਆ, ਤੁਸੀਂ ਬਾਰਡਰ ਖੋਲੋਗੇ ਅਸੀਂ ਅੱਗੇ ਜਾਵਾਂਗੇ। ਅਸੀਂ ਇੱਥੇ ਬੈਠੇ ਹਾਂ ਦੋ ਢਾਈ ਸੌ ਕਿਲੋਮੀਟਰ, ਤੁਸੀਂ ਦਿੱਲੀ ਕਿਉਂ ਘੇਰ ਕੇ ਰੱਖੀ ਆ?
ਦਿੱਲੀ ਦੇ ਵਿੱਚ ਦੀਵਾਰਾਂ ਕਿਉਂ ਆ? ਦਿੱਲੀ ਦੀਆਂ ਸਾਈਡ ਵਾਲੀਆਂ ਸੜਕਾਂ ਕਿਉਂ ਬੰਦ ਆ? ਉਹ ਤਾਂ ਖੋਲ੍ਹ ਦਿਓ, ਅਸੀਂ ਤਾਂ ਬਾਰਡਰਾਂ ਤੇ ਬੈਠੇ ਆ। ਔਰ ਸਾਡੇ ਤੋਂ ਬਾਅਦ ਚਾਹੇ ਉਹ ਅੰਬਾਲੇ ਆ ਪੁਲ ਆ ਸਾਡਾ ਘੱਗਰ ਵਾਲਾ ਜਾਂ ਖਨੌਰੀ, ਇਹਦੋਂ ਪਿੱਛੋਂ ਸੌ ਸੌ ਕਿਲੋਮੀਟਰ ਤੱਕ ਤੁਹਾਡੇ ਨਾਕੇ ਆ। ਉਹ ਹਰਿਆਣੇ ਦੇ ਅੰਦਰ ਕੰਧਾਂ ਕਿਉਂ ਕੱਢੀਆਂ? ਅਸੀਂ ਤਾਂ ਇੱਥੇ ਬੈਠੇ ਆ। ਇਹ ਜਵਾਬ ਦਿਓ ਪਿਊਸ਼ ਗੋਇਲ ਜੀ। ਇਹ ਤੁਹਾਡੇ ਖਾਣ ਵਾਲੇ ਦੰਦ ਆ, ਤੁਸੀਂ ਇਹ ਦੇਸ਼ ਨੂੰ ਦੱਸਣਾ ਨਹੀਂ ਚਾਹੁੰਦੇ। ਤੁਸੀਂ ਜਿਹੜੇ ਵਿਖਾਉਣ ਵਾਲੇ ਦੰਦ ਆ ਉਹ ਦੇਸ਼ ਨੂੰ ਦੱਸ ਰਹੇ ਹੋ ਵੀ ਬਾਈ ਅਸੀਂ ਬੜੇ ਇਮਾਨਦਾਰ ਆ, ਗੱਲ ਕਰਨਾ ਚਾਹੁੰਦੇ ਹਾਂ। ਸਾਡਾ ਕੋਈ ਅਣਖ ਦਾ ਸਵਾਲ ਨਹੀਂ ਹੈ। ਤੁਹਾਡੇ ਨਾਲ ਚਾਰ ਦੌਰ ਦੀਆਂ ਮੀਟਿੰਗਾਂ ਵਿੱਚ ਨਿਬੇੜਾ ਹੋ ਗਿਆ। ਅਸੀਂ ਕੀ ਕਹਿਣਾ ਚਾਹੁੰਦੇ ਆ? ਤੁਸੀਂ ਸਿੱਧਾ ਵੀ ਐਲਾਨ ਕਰ ਸਕਦੇ ਜੇ ਇਹਨਾਂ ਗੱਲਾਂ ਦਾ। ਅਸੀਂ ਤੁਹਾਡੀਆਂ ਮੰਗਾਂ ਦਾ ਠੋਸ ਢੰਗ ਨਾਲ ਕਿਸੇ ਕਾਨੂੰਨ ਕਾਇਦੇ ਨਾਲ ਹੱਲ ਕਰ ਦਿੱਤਾ, ਖੁਸ਼ੀਆਂ ਮਨਾਉਂਦੇ ਜਾਵਾਂਗੇ। ਅਣਖ ਨਹੀਂ, ਅਣਖ ਦਾ ਸਵਾਲ ਨਹੀਂ ਹੈ ਵੀ ਅੰਦੋਲਨ ਹੀ ਕਰੀ ਜਾਣਾ ਵਾ। ਤੁਸੀਂ ਦੇਸ਼ ਵਾਸੀਆਂ ਨੂੰ ਇਹ ਕਹਿਣਾ ਚਾਹੁੰਦੇ ਹੋ ਵੀ ਤੁਸੀਂ ਕਿਵੇਂ ਲੋਕਾਂ ਨੂੰ ਗੁੰਮਰਾਹ ਕਰਨਾ ਚਾਹੁੰਦੇ ਹੋ ਪਿਊਸ਼ ਗੋਇਲ ਜੀ, ਵੀ ਇਹ ਅੜੀਅਲ ਨੇ। ਨਹੀਂ ਬਾਈ, ਅਸੀਂ ਅੜੀਅਲ ਨਹੀਂ ਹੈਗੇ, ਸਰਕਾਰ ਅੜੀਅਲ ਆ। ਦੋ ਸਾਲ ਲੰਘ ਗਏ ਵੀ ਅਸੀਂ ਤੁਹਾਡੀਆਂ ਮੰਗਾਂ ਪ੍ਰਵਾਨ ਕਰ ਲਾਂਗੇ। ਤੁਸੀਂ ਇੱਕ ਵਾਰੀ ਸਾਡੀ ਗੱਲ ਨਹੀਂ ਸੁਣੀ, ਦੋਵਾਂ ਸਾਲਾਂ 'ਚ ਮੀਟਿੰਗ ਤੱਕ ਨਹੀਂ ਕੀਤੀ ਹੈਗੀ ਔਰ ਨਾ ਤੁਹਾਡੀ ਕੋਈ ਨੀਤੀ ਹੈਗੀ ਹੈ। ਤੁਸੀਂ ਤਾਂ ਕਾਰਪੋਰੇਟ ਨੂੰ ਖੁਸ਼ ਕਰਨ ਤੇ ਲੱਗੇ ਹੋਏ ਹੋ। ਤੁਹਾਡੇ ਪ੍ਰਧਾਨ ਮੰਤਰੀ ਜੀ ਜਦੋਂ ਦੋ ਹਜ਼ਾਰ ਚੌਦਾਂ ਵਿੱਚ ਆ ਰਹੇ ਨੇ ਸ਼੍ਰੀ ਨਰਿੰਦਰ ਮੋਦੀ ਜੀ, ਉਦੋਂ ਵਾਅਦਾ ਕਰਕੇ ਆਏ ਸੀ ਵੀ ਪਹਿਲੀ ਕੈਬਨਿਟ ਦੇ ਮੀਟਿੰਗ ਦੇ ਵਿੱਚ ਜਿਹੜਾ ਤੁਹਾਡਾ ਸੰਕਲਪ ਪੱਤਰ ਆ ਉਹ ਉਹਦੇ ਮੁਤਾਬਕ ਪਹਿਲਾਂ ਕਹਿੰਦੇ ਸੀ ਕਿਸਾਨਾਂ ਦੇ ਸਿਰ ਤੋਂ ਕਰਜ਼ਾ ਖਤਮ ਕਰ ਦਾਂਗੇ। ਦੇਖ ਲਓ, ਅਜੇ ਵੀਡੀਓ ਚਾਹੀਦੀ ਆ ਪਿਊਸ਼ ਗੋਇਲ ਜੀ ਦੀ, ਉਹ ਵੀ ਦੇ ਦਿੰਦੇ ਆ, ਮਿਲ ਜੂਗੀ ਤੁਹਾਨੂੰ। ਬਈ ਉਹਦਾ ਕੀ ਬਣ ਗਿਆ? ਦਸ ਸਾਲ ਲੰਘ ਗਏ। ਕਹਿੰਦੇ ਸੀ ਡਾਕਟਰ ਸਵਾਮੀਨਾਥਨ ਕਮਿਸ਼ਨ ਦੀ ਸੀ ਟੂ ਫਿਫਟੀ ਦੇ ਅਨੁਸਾਰ ਫਸਲਾਂ ਦੇ ਭਾਅ ਦਾਂਗੇ। ਸੁਪਰੀਮ ਕੋਰਟ ਦੇ ਵਿੱਚ ਤੁਸੀਂ ਹਲਫਨਾਮਾ ਦਾਇਰ ਕਰਤਾ ਵੀ ਇਹ ਰਿਪੋਰਟ ਲਾਗੂ ਹੋ ਨਹੀਂ ਸਕਦੀ। ਪਿਛਲੇ ਅੰਦੋਲਨ ਤੁਹਾਡੇ ਖੇਤੀਬਾੜੀ ਮੰਤਰੀ ਇਹ ਦੇਸ਼ ਨੂੰ ਗੁੰਮਰਾਹ ਕਰਦੇ ਰਹੇ ਵੀ ਸਤਾਰਾਂ ਲੱਖ ਕਰੋੜ ਰੁਪਈਆ ਲੱਗ ਜਾਣਾ ਜੀ, ਠੀਕ ਹੈ ਜੀ, ਜਦ ਕਿ ਇਹ ਗੱਲਾਂ ਸੱਚ ਨਹੀਂ ਹੈਗੀਆਂ। ਤੁਸੀਂ ਜਦੋਂ ਖਰੀਦੋਗੇ, ਤੁਸੀਂ ਗਾਂਹ ਵੀ ਤੇ ਵੇਚਣਾ, ਤੁਹਾਨੂੰ ਇਹ ਚੋਂ ਮੁਨਾਫਾ ਆਉਣਾ ਵਾ। ਔਰ ਤੁਸੀਂ ਦੇਸ਼ ਨੂੰ ਗੁੰਮਰਾਹ ਕਰਦੇ ਜੇ ਵੀ ਵੱਡੇ ਕਿਸਾਨਾਂ ਵਾਸਤੇ ਇੱਕ ਵੱਡਾ ਹਿੱਸਾ ਦੇਸ਼ ਦੇ ਖਜ਼ਾਨੇ ਦਾ ਚਲੇ ਜਾਣਾ। ਕਿੰਨਾ ਬਾਈ ਦੱਸ ਦਿਓ। ਤੁਹਾਡੀਆਂ ਰਿਪੋਰਟਾਂ ਕਹਿੰਦੀਆਂ, ਸਾਡੀਆਂ ਰਿਪੋਰਟਾਂ ਅੱਡ ਹੋਣਗੇ ਵੀ ਪੰਦਰਾਂ ਪਰਸੈਂਟ ਸਾਡਾ ਜੀ ਡੀ ਪੀ ਦੇ ਵਿੱਚ ਹਿੱਸਾ ਵਾ ਖੇਤੀ ਸੈਕਟਰ ਦਾ। ਐਮਐਸਪੀ ਲੀਗਲ ਗਰੰਟੀ ਕਾਨੂੰਨ ਬਣਾ ਦਿਓ, ਦੱਸੋ ਸਾਨੂੰ ਦਓਗੇ ਕਿੱਦਾਂ? ਉਹ ਚੋਂ ਪੰਜ ਪਰਸੈਂਟ ਹੀ ਸਾਨੂੰ ਦੇ ਦਿਓ, ਸਾਡਾ ਤਾਂ ਕੰਮ ਹੋ ਜਾਣਾ। ਦਸ ਪਰਸੈਂਟ ਫੇਰ ਅਸੀਂ ਦੇਸ਼ ਦੇ ਹਾਲੇ। ਜਿੱਦਣ ਤੁਸੀਂ ਲੀਗਲ ਗਰੰਟੀ ਕਾਨੂੰਨ ਬਣਾ ਦਿਓਗੇ, ਜੀ ਡੀ ਪੀ 'ਚ ਹਿੱਸਾ ਸਾਡਾ ਪੱਚੀ ਤੀਹ ਪਰਸੈਂਟ ਹੋਰ ਵਧੂਗਾ।
ਕਿਉਂਕਿ ਸਾਡੇ ਖਪਤਕਾਰਾਂ ਕੋਲ ਪੈਸਾ ਆਊਗਾ। ਅਸੀਂ ਸਭ ਤੋਂ ਵੱਡੇ ਖਪਤਕਾਰ ਹਾਂ, ਜੀਡੀਪੀ ਦੇ ਵਿੱਚ ਸਾਡਾ ਹਿੱਸਾ ਵਧਣਾ ਹੀ ਵਧਣਾ ਹੈਗਾ ਵਾ। ਇਸ ਕਰਕੇ ਸਾਡੇ ਕੋਲ ਕੌਡੀਆਂ ਦੇ ਭਾਅ ਕਾਰਪੋਰੇਟ ਘਰਾਣੇ ਲੈ ਕੇ ਉਹ 'ਚੋਂ ਮੁਨਾਫਾ ਕਮਾ ਰਹੇ ਨੇ, ਸਾਨੂੰ ਮਿਲ ਨਹੀਂ ਰਿਹਾ ਹੈਗਾ। ਸੋ ਇਸ ਕਰਕੇ ਤੁਹਾਡੇ ਬਿਆਨਾਂ ਵਿੱਚ ਕੋਈ ਸੱਚਾਈ ਨਹੀਂ ਹੈਗੀ ਪਿਊਸ਼ ਗੋਇਲ ਜੀ। ਇਸ ਕਰਕੇ ਹੁਣ ਭਾਈ ਸੱਦਾ ਦੇ ਰਹੇ ਹਾਂ ਸਾਰੇ ਪੰਜਾਬੀਆਂ ਨੂੰ ਵੀ ਭਾਈ ਅੰਦਰੋਂ ਦੇਖ ਲਓ ਕਿੰਨਾ ਸੇਕ ਲੱਗ ਰਿਹਾ, ਅੰਦੋਲਨ ਚੜ੍ਹਦੀ ਕਲਾ 'ਚ ਆ। ਵਿਦੇਸ਼ਾਂ ਵਿੱਚ ਨੌਜਵਾਨ ਸਟੂਡੈਂਟ ਜਿਹੜੇ ਆ ਕਿਸਾਨਾਂ ਦੇ ਹੱਕ ਵਿੱਚ ਮੁਜ਼ਾਹਰੇ ਕਰ ਰਹੇ ਆ। ਤੁਹਾਨੂੰ ਪਤਾ ਇੰਗਲੈਂਡ ਦੀ ਪਾਰਲੀਮੈਂਟ ਵਿੱਚ ਜਿੱਦਾਂ ਮੁੱਦਾ ਗੁੰਜਿਆ, ਕੈਨੇਡਾ ਦੀ ਵਿਧਾਨ ਸਭਾ ਵਿੱਚ ਜਿਵੇਂ ਮੁੱਦਾ ਗੁੰਜਿਆ, ਔਰ ਪੂਰੇ ਇੰਟਰਨੈਸ਼ਨਲ ਲੈਵਲ ਤੇ ਵਿਰੋਧ ਹੋ ਰਿਹਾ ਹੈਗਾ ਵਾ। ਔਰ ਯੂਰਪ ਦੇ ਅੰਦਰ ਵੱਡੇ ਪੱਧਰ ਤੇ ਜ਼ਿਆਦਾਤਰ ਮੁਲਕਾਂ 'ਚ ਕਿਸਾਨ ਅੰਦੋਲਨ ਕਰ ਰਹੇ ਹੈਗੇ। ਇੱਕ ਕੌਮਾਂਤਰੀ ਤੌਰ ਤੇ ਜਿਹੜੀਆਂ ਵਿਸ਼ਵ ਵਪਾਰ ਸੰਸਥਾ ਦੀਆਂ ਨੀਤੀਆਂ ਨੇ, ਜਿਹੜੀਆਂ ਵਰਲਡ ਬੈਂਕ ਦੀਆਂ ਨੀਤੀਆਂ ਨੇ, ਮੁਦਰਾ ਕੋਸ਼ ਫੰਡ ਦੀਆਂ ਨੀਤੀਆਂ ਨੇ, ਉਹਦਾ ਰਜਵਾਂ ਡਟਵਾਂ ਵਿਰੋਧ ਹੋ ਰਿਹਾ ਹੈਗਾ। ਦੇਖੋ, ਸਤਿਗੁਰ ਨੇ ਬਖਸ਼ਿਸ਼ ਕੀਤੀ ਆ, ਲੋਕਾਂ ਦਾ ਸਾਥ ਮਿਲਿਆ ਹੈਗਾ। ਪਿਛਲੇ ਤਿੰਨਾਂ ਮਹੀਨਿਆਂ ਤੋਂ ਜੁੱਤੀ ਨਹੀਂ ਘਰ 'ਚ ਪਾ ਕੇ ਦੇਖੀ, ਕਿਤੇ ਖਲੋ ਕੇ ਨਹੀਂ ਦੇਖਿਆ, ਔਰ ਲੋਕਾਂ ਦੀ ਇਹ ਲਹਿਰ ਬਣੀ ਹੋਈ ਆ। ਹੁਣ ਲਹਿਰ ਬਣ ਗਈ ਆ, ਹੁਣ ਇਹਦਾ ਇਹਨੂੰ ਜਿੱਤ ਤੱਕ ਕਿਵੇਂ ਲੈ ਕੇ ਜਾਣਾ। ਸਾਡਾ ਆਬਾਦੀ ਪੰਜਾਬ ਦੇ ਵਿੱਚ ਪੌਣੇ ਦੋ ਕਰੋੜ ਆ, ਪੌਣੇ ਦੋ ਕਰੋੜ ਕਿਸਾਨ ਜਿੱਦਣ ਇਕੱਠੇ ਹੋ ਕੇ ਵਧੇ ਅੱਗੇ ਨੂੰ, ਕੋਈ ਦੁਨੀਆ ਦੀ ਮੰਗ ਨਹੀਂ ਹੈਗੀ ਜਿਹੜੀ ਮਨਵਾ ਨਹੀਂ ਸਕਦੇ। ਅੱਸੀ ਕਰੋੜ ਅਸੀਂ ਦੇਸ਼ ਭਰ ਦੇ ਵਿੱਚ ਹੈਗੇ ਆ, ਸਾਡੀ ਤਾਕਤ ਦਾ ਕੋਈ ਮੁਕਾਬਲਾ ਨਹੀਂ ਹੈਗਾ। ਇਹਨੂੰ ਇਕੱਠਾ ਕਰਨ ਦੀ ਲੋੜ ਹੈਗੀ ਆ। ਜਿਹੜੇ ਪਿੰਡਾਂ ਵਿੱਚ ਜਥੇਬੰਦੀ ਨਹੀਂ ਹੈਗੀ, ਜਥੇਬੰਦੀਆਂ ਬਣਾ ਲਓ। ਤੁਸੀਂ ਤੁਸੀਂ ਦੇਖ ਲਓ ਕਿੱਧਰ ਜੁੜਨਾ, ਕਿਹੜੀ ਜਥੇਬੰਦੀ ਚੰਗੀ ਲੱਗਦੀ। ਸੋ ਇਸ ਕਰਕੇ ਜਥੇਬੰਦੀਆਂ ਬਣਾਓ ਔਰ ਵੱਧ ਤੋਂ ਵੱਧ ਜਥੇਬੰਦ ਹੋ ਕੇ, ਜਿਵੇਂ ਹੁਣ ਜਿਨ੍ਹਾਂ ਪਿੰਡਾਂ 'ਚ ਜਥੇਬੰਦੀਆਂ ਨਹੀਂ ਹੈਗੀਆਂ ਬਾਈ, ਸਾਡੇ ਪੂਰੀਆਂ ਪੰਚਾਇਤਾਂ ਜਿਹੜੀਆਂ ਨੇ ਉਹ ਕਿਸਾਨਾਂ ਮਜ਼ਦੂਰਾਂ ਦੀਆਂ ਨੇ, ਸਾਰਿਆਂ ਸਿਰ ਕਰਜ਼ੇ ਨੇ, ਸਾਰਿਆਂ ਨੂੰ ਫਸਲਾਂ ਦੇ ਭਾਅ ਚਾਹੀਦੇ। ਸੋ ਪੰਚਾਇਤ ਸਾਰੇ ਕਿਸਾਨਾਂ ਮਜ਼ਦੂਰਾਂ ਦਾ ਇਕੱਠ ਸੱਦ ਕੇ ਮਤਾ ਪਾਸ ਕਰਕੇ ਇੱਕ ਟਰਾਲੀ ਬਾਰਡਰਾਂ ਤੇ ਘੱਲੇ, ਔਰ ਇਹ ਤੈਅ ਕਰ ਲਵੇ ਵੀ ਹਰ ਦਸਾਂ ਦਿਨਾਂ ਬਾਅਦ ਉਹ ਜਥਾ ਚੱਲਦਾ ਰਹੂਗਾ। ਹਰ ਦਸਾਂ ਦਿਨਾਂ ਬਾਅਦ ਪਿੰਡੋਂ ਦਸ ਬੰਦੇ, ਪੰਜ ਮਾਈਆਂ, ਇਹਨੂੰ ਕੰਟੀਨਿਊਟੀ ਪ੍ਰੋਸੈਸ ਰੱਖੋ। ਉਦੋਂ ਤੱਕ ਮੋਦੀ ਸਰਕਾਰ ਨੂੰ ਕੋਈ ਵੀ ਆਉਂਦੇ ਵੀ ਉਦੋਂ ਤੱਕ ਸੰਘਰਸ਼ ਕਰਾਂਗੇ ਜਿੰਨੀ ਦੇਰ ਤੱਕ ਇਹ ਮੰਗਾਂ ਮੰਨੀਆਂ ਨਹੀਂ ਜਾਂਦੀਆਂ।
ਕੁਛ ਨਹੀਂ ਭਾਈ, ਦਸਾਂ ਦਿਨਾਂ ਬਾਅਦ ਕੋਡ ਆਫ ਕੰਡਕਟ ਲੱਗ ਵੀ ਜਾਵੇ, ਕੋਈ ਫਰਕ ਨਹੀਂ ਪੈਂਦਾ ਬਾਈ, ਕੋਈ ਨਹੀਂ। ਜੇ ਕਰ ਲੈਣਗੇ ਹੱਲ ਤਾਂ ਵੀ ਠੀਕ ਹੈ, ਨਹੀਂ ਤਾਂ ਪਹਿਲੀ ਵਾਰ ਆਜ਼ਾਦੀ ਤੋਂ ਬਾਅਦ ਦੇਸ਼ ਦੀ ਸੱਤਾ ਦਾ ਫੈਸਲਾ ਭਾਰਤ ਦੇ ਲੋਕਾਂ ਨੇ ਕਰਨਾ। ਪਹਿਲੀ ਵਾਰ ਕਿਸਾਨਾਂ ਮਜ਼ਦੂਰਾਂ ਦਾ ਏਜੰਡਾ ਵਿਰੋਧੀ ਧਿਰਾਂ 'ਚ ਤੇ ਹਾਕਮ ਧਿਰ ਦੇ ਵਿੱਚ ਜਾਊਗਾ। ਔਰ ਇਹ ਅੰਦੋਲਨ ਜਦੋਂ ਇਹ ਪੂਰੇ ਦੇਸ਼ ਦੀ ਰਾਜਨੀਤੀ ਗੱਲ ਹੋਊ ਤੇ ਕਿਸਾਨਾਂ ਮਜ਼ਦੂਰਾਂ ਦੇ ਮੁੱਦਿਆਂ ਦੇ ਦੁਆਲੇ ਇਹ ਘੁੰਮੂਗਾ। ਬੇਸ਼ੱਕ ਉਹਨਾਂ ਕੋਲ ਬਹੁਤ ਤਗੜਾ ਮੀਡੀਆ ਵਾ, ਬੇਸ਼ੱਕ ਉਹਨਾਂ ਕੋਲੇ ਦੁਨੀਆ ਦਾ ਸਭ ਤੋਂ ਜ਼ਿਆਦਾ ਪੈਸਾ ਵਾ, ਬੇਸ਼ੱਕ ਉਹਨਾਂ ਕੋਲੇ ਦੁਨੀਆ ਦੇ ਸਭ ਤੋਂ ਵੱਡੇ IT cell ਆ, ਬੇਸ਼ੱਕ ਉਹਨਾਂ ਦੇ ਮਗਰ ਆਰ ਐਸ ਐਸ ਆ, ਉਹਨਾਂ ਦਾ ਬਹੁਤ ਵੱਡਾ ਸੰਗਠਨ ਆ, ਬੇਸ਼ੱਕ ਉਹਨਾਂ ਕੋਲੇ ਸਤਾਰਾਂ ਦੇਸ਼ ਦੀਆਂ ਵੱਡੀਆਂ ਏਜੰਸੀਆਂ ਨੇ, ਫਿਰ ਵੀ ਭਰਾਓ ਲੋਕਾਂ ਤੋਂ ਵੱਡੀਆਂ ਕੋਈ ਸਰਕਾਰਾਂ ਨਹੀਂ ਹੁੰਦੀਆਂ। ਇਹ ਅੰਦੋਲਨ ਜਿੱਤਿਆ ਜਾ ਸਕਦਾ ਵਾ। ਉਹ ਪੂਰੀ ਤਰ੍ਹਾਂ ਕਈ ਵਾਰੀ ਆ ਕੇ ਮੀਡੀਆ ਤੋਂ ਅੰਦੋਲਨ ਨੂੰ ਗਾਇਬ ਕਰ ਦੇਣਗੇ, ਫਿਰ ਕੀ ਫਰਕ ਪੈਂਦਾ ਬਈ? ਗਰਾਊਂਡ ਤੇ ਤਾਂ ਲੜ ਰਹੇ ਆ ਨਾ। ਉਹਨਾਂ ਨੇ ਇਹ ਕੁਛ ਪਿਛਲੇ ਅੰਦੋਲਨ 'ਚ ਕੀਤਾ, ਅਫਵਾਹਾਂ ਫੈਲਾਈਆਂ ਵੀ ਦਿੱਲੀ 'ਚ ਅੰਦੋਲਨ ਹੀ ਨਹੀਂ ਹੈਗਾ, ਮੁੜਦੀਆਂ ਟਰਾਲੀਆਂ ਵਿਖਾਤੀਆਂ। ਜਦੋਂ ਕਿਤੇ ਆਪਾਂ ਬਾਰਾਂ ਤੋਂ ਚਾਰ ਸਟੇਜ ਚਲਾਉਂਦੇ, ਕਈ ਵੀ ਲੋਕ ਉੱਠਣ ਨਹੀਂ ਦਿੰਦੇ ਹੁੰਦੇ ਚਾਰ ਵਜੇ ਤੋਂ ਬਾਅਦ, ਉਹ ਚੀਜ਼ਾਂ ਫੋਟੋਆਂ ਖਿੱਚ ਕੇ ਵਿਖਾ ਦਿੰਦੇ ਵੀ ਲੈ ਤਾਂ ਬਈ ਇੱਥੇ ਤਾਂ ਬੰਦਾ ਕੋਈ ਨਹੀਂ ਹੈਗਾ। ਜਿੱਡਾ ਵੱਡਾ ਮਾਤਾਵਾਂ ਭੈਣਾਂ ਦਾ ਇਕੱਠ ਹੋ ਗਿਆ, ਨੀਂਦ ਹਰਾਮ ਕਰਤੀ ਬਾਈ ਇੱਦਾਂ, ਪਿਊਸ਼ ਗੋਇਲ ਨੂੰ ਬੋਲਣਾ ਪੈ ਗਿਆ। ਸੋ ਇਸ ਕਰਕੇ ਪੰਜਾਬੀਓ, ਦੇਸ਼ ਵਾਸੀਓ, ਬਹੁਤ ਵੱਡਾ ਸੁਨਹਿਰਾ ਚਾਂਸ ਹੈ ਆਪਣੇ ਕੋਲੇ ਵੀ ਇਹ ਲੰਮਾ ਅੰਦੋਲਨ ਲੜ ਕੇ ਅਸੀਂ ਮੰਗਾਂ ਮਨਾ ਸਕੀਏ। ਹੁਣ ਤਾਂ ਬਈ ਤਜਰਬਾ ਹੋ ਗਿਆ ਦਿੱਲੀ ਨਾਲ। ਇਹ ਜਿਹੜਾ ਸਾਨੂੰ ਬਾਰਡਰਾਂ ਤੇ ਡੱਕਿਆ, ਗਲੇ ਦੀ ਹੱਡੀ ਬਣ ਗਿਆ ਮੋਦੀ ਸਰਕਾਰ ਦੀ। ਜਿਹੜੇ ਕਹਿੰਦੇ ਸੀ ਕਿਸਾਨ ਲੀਡਰ ਫਸ ਗਏ, ਉਹ ਬਾਈ ਕਿਉਂ ਬਈ, ਕਾਹਦੇ ਚੋਂ ਫਸ ਗਏ, ਕੀ ਮਜਬੂਰੀ ਹੋ ਗਈ? ਐ ਨਹੀਂ ਚੱਲਦਾ। ਕੁਝ ਖਾਸ ਵਿਚਾਰਧਾਰਾ ਦੇ ਯੂਟਿਊਬਰ ਪ੍ਰਵਕਤਾ, ਭਾਈ ਫਰਕ ਤੇ ਇਹ ਹੈਗਾ ਵੀ ਸਾਡੀ ਤੁਹਾਡੀ ਲਾਈਨ ਦਾ ਫਰਕ ਹੋਊ। ਕਿਸਾਨਾਂ ਮਜ਼ਦੂਰਾਂ ਦਾ ਅੰਦੋਲਨ ਹੈ, ਕਿਤੇ ਨਹੀਂ ਕੋਈ ਫਸਿਆ ਹੈਗਾ, ਸਰਕਾਰ ਫਸੀ ਆ ਹੁਣ, ਉਨਕਾ ਜਵਾਬ ਦਿਓ ਮੋਦੀ ਜੀ। ਹੁਣ ਦਿੱਲੀ ਜਾਣ ਦਿੰਦੇ ਜੇ, ਇਹ ਸੱਪ ਦੇ ਮੂੰਹ 'ਚ ਕੋਹੜ ਖਿੱਲੀ, ਫਿਰ ਲੋਕ ਆਖਣਗੇ ਪਹਿਲੋਂ ਕਿਉਂ ਰੋਕੇ।
ਜੇ ਨਹੀਂ ਜਾਣ ਦਿੰਦੇ ਤਾਂ ਸਵਾਲ ਆ ਪੰਜਾਬ ਤੇ ਹਰਿਆਣੇ ਦੀ ਅਰਥਚਾਰਾ ਦਾ ਜਿਹੜਾ ਨੁਕਸਾਨ ਕਰ ਰਹੇ ਜੇ, ਜਿਹੜਾ ਵਪਾਰੀਆਂ ਦਾ ਨੁਕਸਾਨ ਕੀਤਾ ਤੁਸੀਂ, ਜਿਹੜਾ ਖੇਤੀ ਦਾ ਨੁਕਸਾਨ ਕੀਤਾ, ਆ ਇੰਨੇ ਲੋਕਾਂ ਨੂੰ ਘੱਟੋ ਘੱਟ ਤਿੰਨ ਕਰੋੜ ਇੱਧਰ ਤੇ ਦੋ ਕਰੋੜ ਤੋਂ ਵੱਧ ਹਰਿਆਣੇ ਵਾਲੇ, ਇਹ ਪੰਜ ਕਰੋੜ ਔਰ ਜੰਮੂ ਕਸ਼ਮੀਰ ਇਹ ਅੱਠ ਦਸ ਕਰੋੜ ਲੋਕਾਂ ਨੂੰ ਦਿੱਲੀ ਵਿੱਚ ਪਾ ਕੇ ਇਹ ਕਿੰਨ ਕਿਹੜੇ ਤੰਗ ਕਰ ਰਹੇ, ਜਵਾਬ ਦਿਓ ਇਹਨਾਂ ਦਾ। ਔਰ ਕਿਹੜੇ ਸੰਵਿਧਾਨ ਦੇ ਅਨੁਸਾਰ ਤੁਸੀਂ ਸੜਕਾਂ ਡੱਕੀਆਂ, ਉਹ ਵੀ ਸਾਨੂੰ ਦੱਸ ਦਿਓ ਵੀ ਕਿਹੜਾ ਤੁਹਾਨੂੰ ਸੰਵਿਧਾਨਕ ਅਧਿਕਾਰ ਆ। ਔਰ ਪੀਸਫੁਲੀ ਅੰਦੋਲਨ ਤੇ ਤੁਸੀਂ ਸਿੱਧੀਆਂ ਗੋਲੀਆਂ ਚਲਾਈਆਂ, ਇਹ ਵੀ ਦੱਸ ਦਿਓ ਇਹ ਕਿਹੜੇ ਸੰਵਿਧਾਨ ਦੇ ਅਨੁਸਾਰ। ਸੋ ਇਸ ਕਰਕੇ ਫਸੀ ਆ ਸਰਕਾਰ। ਇੱਥੇ ਬੈਠਿਆਂ ਦਾ ਸੇਕ ਵਾਸ਼ਿੰਗਟਨ ਤੱਕ ਜਾ ਰਿਹਾ, ਇੱਥੇ ਬੈਠਿਆਂ ਦਾ ਸੇਕ ਦਿੱਲੀ ਤੱਕ ਜਾ ਰਿਹਾ। ਮੈਂ ਬਾਈ ਇਹ ਕਹਿਣਾ ਚਾਹੂੰਗਾ, ਜਿਹੜੇ ਭਾਜਪਾ ਨਾਲ ਗੱਠਜੋੜ ਕਰਨਾ ਚਾਹੁੰਦੇ, ਕਦੇ ਖੌਤੀ ਬੁੱਧੀ ਜੀਵੀਆਂ ਦੇ ਟੇਟੇ ਨਾ ਚੜ੍ਹ ਜਿਓ। ਜਿਹੜੇ ਕਿਸਾਨਾਂ ਦੇ ਕਾਤਲ ਨੇ, ਜਿਹੜੇ ਉਹਨਾਂ ਨਾਲ ਗੱਠਜੋੜ ਕਰਨਗੇ, ਕਿਸਾਨਾਂ ਦਾ ਗੁੱਸਾ ਉਹਨਾਂ ਤੇ ਨਾ ਫੁੱਟੂਗਾ, ਕਦੀ ਨਹੀਂ ਹੋ ਸਕਦਾ। ਜੇ ਕੁੱਤੇ ਖਾਣੀ ਕਰਾਉਣੀ ਆ ਪੰਜਾਬੀਆਂ ਕੋਲੋਂ, ਦੇਸ਼ ਵਾਸੀਆਂ ਕੋਲੋਂ, ਜਿਹੜਾ ਮਰਜ਼ੀ ਗੱਠਜੋੜ ਕਰ ਲਿਓ। ਪੰਥ ਲੋਕਾਂ ਦਾ ਵਾ, ਕਿਸੇ ਦੀ ਜਰ ਖਰੀਦ ਜਾਇਦਾਦ ਨਹੀਂ ਹੈਗੀ। ਔਰ ਪੰਥ ਲੋਕਾਂ ਦੀ ਆਵਾਜ਼ ਹੁੰਦੀ ਆ, ਕੋਈ ਪਾਰਟੀ ਨਹੀਂ ਹੁੰਦੀ। ਪੰਥ ਵਿਚਾਰਧਾਰਾ ਹੁੰਦੀ ਆ ਜਿਹੜੀ ਸਿੱਖ ਗੁਰੂ ਸਾਹਿਬਾਨਾਂ ਨੇ ਦਿੱਤੀ ਆ, ਔਰ ਜਿਹੜੇ ਉਹ ਵਿਚਾਰਧਾਰਾ ਤੇ ਚੱਲਦੇ ਉਹ ਪੰਥ ਹੁੰਦੇ ਹੁੰਦੇ ਆ। ਸੱਤਾ ਹਾਸਲ ਕਰਨੀ ਪੰਥ ਨਹੀਂ ਹੁੰਦਾ ਹੁੰਦਾ। ਇਸ ਕਰਕੇ ਬਾਈ ਭੁਲੇਖੇ 'ਚ ਨਾ ਰਿਓ, ਕੋਈ ਤੁਹਾਨੂੰ ਅਖੌਤੀ ਬੁੱਧੀਜੀਵੀ ਮਰਵਾ ਦੇਣ ਇੱਧਰ ਖੜ ਕੇ। ਇਸ ਕਰਕੇ ਜਦੋਂ ਪਹਿਲਾ ਅੰਦੋਲਨ ਚੱਲਿਆ ਸੀ, ਅਸੀਂ ਉਦੋਂ ਵੀ ਬਾਦਲ ਪਰਿਵਾਰ ਦੇ ਕੋਠੀ ਅੱਗੇ ਮੋਰਚਾ ਲਾਉਣ ਗਏ ਸੀ, ਸਾਡੇ ਸਿਰ ਪਾੜੇ ਸੀ। ਉਦੋਂ ਬਾਅਦ ਜਦੋਂ ਦੂਜੀ ਵਾਰ ਗਏ ਮੰਗ ਪੱਤਰ ਦੇਣ, ਤਾਂ ਇਹ ਮੰਨੇ ਸੀ ਵੀ ਤੁਹਾਡੀ ਗੱਲ ਠੀਕ ਸੀ, ਜਦੋਂ ਤੁਸੀਂ ਆਏ ਸੋ ਸਾਡੇ ਕੋਠੀ ਅਗਾੜੀ, ਜੇ ਅਸੀਂ ਉਦੋਂ ਤੁਹਾਡੀ ਗੱਲ ਮੰਨ ਲੈਂਦੇ ਤਾਂ ਸਾਡਾ ਇੰਨਾ ਨੁਕਸਾਨ ਨਾ ਹੁੰਦਾ। ਸਭ ਕੁਝ ਸੱਤਾ ਨਹੀਂ ਹੋ ਸਕਦਾ, ਲੋਕਾਂ ਦੇ ਦਿਲ ਵੀ ਜਿੱਤਣੇ ਵੱਡੀ ਗੱਲ ਹੁੰਦੀ ਆ। ਜੇ ਤੁਸੀਂ ਰੀਜਨਲ ਪਾਰਟੀ ਮੰਨਦੇ ਜੇ ਆਪਣੇ ਆਪ ਨੂੰ, ਠੀਕ ਆ, ਫਿਰ ਨੈਸ਼ਨਲ ਵਾਲਿਆਂ ਨਾਲ ਰੌਲਾ ਕਾਹਦਾ? ਫਿਰ ਇਹ ਗੱਲਾਂ ਵੀ ਆਰ ਐਸ ਐਸ ਭਾਜਪਾ ਸਾਡੀ ਸ਼੍ਰੋਮਣੀ ਕਮੇਟੀ ਦੇ ਦੋ ਟੋਟੇ ਕਰ ਰਹੀ ਆ, ਬਾਈ ਗੱਠਜੋੜ ਨਾ ਹੁਣ ਇੱਕ ਹੋ ਜੂ।
ਇਹਦੋਂ ਗਾਹਾਂ ਸਾਡੇ ਸਾਬਕਾ ਅਕਾਲ ਤਖਤ ਸਾਹਿਬ ਦੇ ਜਥੇਦਾਰ, ਇਸ ਵੇਲੇ ਉਹ ਤਲਵੰਡੀ ਸਾਬੂ ਦੇ ਜਥੇਦਾਰ ਨੇ, ਉਹਨਾਂ ਦੇ ਬਿਆਨ ਵੀ ਤੁਸੀਂ ਸਾਡੀ ਸ਼੍ਰੋਮਣੀ ਕਮੇਟੀ ਤੋੜੀ ਆ, ਤੁਹਾਡੀ ਪਾਰਲੀਮੈਂਟ ਟੁੱਟ ਜੇ ਇਹਦਾ ਕੀ ਬਣੂਗਾ? ਇਸ ਕਰਕੇ ਦਿੱਲੀ ਨੇ ਹਟਵਾਤਾ ਨਾ ਬਈ ਉਹਨਾਂ ਨੂੰ। ਧਿਆਨ ਨਾਲ ਰਹੋ, ਜਿਹੜੇ ਕਿਸਾਨਾਂ ਦੇ ਕਾਤਲ ਆ, ਲਖੀਮਪੁਰ ਖੀਰੀ ਕਾਂਡ ਦੇ ਕਾਤਲ ਆ, ਖਨੌਰੀ ਗੋਲੀ ਕਾਂਡ ਦੇ ਕਾਤਲ ਨੇ, ਛੱਡਣੇ ਨਹੀਂ ਹੈ ਅਸੀਂ ਇਹਨਾਂ ਸੱਥਾਂ ਦੇ ਵਿੱਚ। ਯਾਦ ਰੱਖਿਓ ਬਾਈ, ਧਿਆਨ ਨਾਲ ਚੱਲਿਓ। ਅੰਦੋਲਨ ਤਾਂ ਸ਼ੁਰੂ ਹੋਇਆ ਵਾ, ਹਜੇ ਵੇਖੋ ਕਿੱਥੋਂ ਤੱਕ ਜਾਂਦਾ ਵਾ। ਔਰ ਅੱਜ ਫੇਰ ਪੰਜਾਬੀਆਂ ਨੂੰ ਬੇਨਤੀ ਆ ਵੀ ਦੇਵੀਦਾਸਪੁਰੇ ਮੈਂ ਨਿੱਜੀ ਤੌਰ ਤੇ ਖੁਦ ਹੋਊਂਗਾ। ਸਾਰੇ ਪੰਜਾਬ ਵਿੱਚ ਜਿੱਥੇ ਜਿੱਥੇ ਵੀ ਅਨੇਕਾਂ ਥਾਵਾਂ ਤੇ ਰੇਲਾਂ ਜਾਮ ਹੋਣੀਆਂ, ਸਾਰੇ ਥਾਵਾਂ ਤੇ ਵੀ ਵੱਧ ਤੋਂ ਵੱਧ ਗਿਣਤੀ ਵਿੱਚ ਹਾਜ਼ਰੀ ਲਵਾਉਣੀ ਆ। ਦੇਵੀਦਾਸਪੁਰਾ ਕਸਬਾ ਅੰਮ੍ਰਿਤਸਰ ਤੋਂ ਪੰਦਰਾਂ ਕਿਲੋਮੀਟਰ ਇੱਧਰ ਵਾਲੇ ਪਾਸੇ ਜੰਡਿਆਲਾ ਗੁਰੂ ਦੇ ਨੇੜੇ ਹੈਗਾ। ਸੋ ਵੱਧ ਤੋਂ ਵੱਧ ਉੱਥੇ ਵੀ ਮਾਤਾਵਾਂ, ਭੈਣਾਂ, ਨੌਜਵਾਨ ਪਹੁੰਚਣ ਦੀ ਕਿਰਪਾਲਤਾ ਕਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।